ਵਿੱਚੋਂ ਨਾ ਕੋਈ ਲਿਫਟਿੰਗ ਦਾ ਮਤਲਬ ਅਸੀਂ ਘਾਟ ਆਉਣ ਦੇਵਾਂਗੇ। ਹੁਣ ਤੱਕ 10 ਲੱਖ MT lifting ਵੀ ਅਸੀਂ ਕਰ ਲਈ ਹੈ। ਸੋ ਸਮੂਥਲੀ ਸਾਡਾ ਸੀਜ਼ਨ ਚੱਲ ਰਿਹਾ ਔਰ ਲੱਗਦਾ ਵੀ ਇਹ ਸੀਜ਼ਨ ਕਾਫੀ ਵਧੀਆ ਫਰੂਟਫੁਲ ਰਹੂਗਾ ਇਸ ਵਾਰ।
ਟਰੱਕ ਨਹੀਂ ਪਹੁੰਚ ਰਿਹਾ। ਨਿੱਤ ਫੋਨ ਕਰਦੇ ਆ ਠੇਕੇਦਾਰ ਨੂੰ ਵੀ, ਸਾਰੇ ਇੰਸਪੈਕਟਰ ਵੀ ਫੋਨ ਕਰਦੇ ਆ।
ਭਾਅ ਲੱਗ ਚੁੱਕਿਆ ਜੀ?
ਡੇਲੀ ਭਾਅ ਲੱਗ ਚੁੱਕਿਆ ਜੀ, ਉੱਥੇ ਧਾਂਕਾਂ ਲੱਗੀਆਂ ਪਈਆਂ ਬੋਰੀਆਂ ਦੀਆਂ।
ਐਸੀ ਗੱਲ ਨਹੀਂ ਹੈ, ਸਾਡੇ ਕੋਲ ਬਾਰਦਾਨਾ ਕੰਪਲੀਟ ਹੈਗਾ, ਨਵਾਂ ਬਾਰਦਾਨਾ ਵੀ ਹੈ। ਸੋ ਜਿੱਥੇ ਜਿੱਥੇ ਵੀ ਉਹਦੀ ਲੋੜ ਹੈਗੀ ਆ, ਉਹ ਅਸੀਂ ਪਹੁੰਚਦਾ ਕਰ ਦਿੱਤਾ ਗਿਆ। ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਾ ਕ੍ਰੇਟ ਦੀ ਰਹੂਗੀ, ਨਾ ਤਰਪਾਲਾਂ ਦੀ ਰਹੂਗੀ। ਪੂਰੇ ਪ੍ਰਬੰਧ ਕੀਤੇ ਆ। ਮਾਨ ਸਾਹਿਬ ਜੀ ਦਾ ਇਹ ਬੜਾ ਸਪਸ਼ਟ ਆਦੇਸ਼ ਹੈ।
ਡੇਲੀ ਕਿਹਾ ਜਾਂਦਾ ਕਿ ਅੱਜ ਟਰੱਕ ਆ ਗਏ ਜੀ, ਅੱਜ ਆ ਗਏ ਜੀ ਉੱਥੇ, ਪਰ ਕੋਈ ਵੀ ਇੱਕ ਟਰੱਕ ਵੀ ਨਹੀਂ ਹੋਈ ਤੱਕ ਪਹੁੰਚਿਆ ਉੱਥੇ।
ਕਿੰਨੇ ਦਿਨ ਹੋ ਗਏ ਭਾਅ ਲੱਗਿਆ ਨੂੰ ਜੀ?
ਉੱਥੇ ਸਾਨੂੰ ਹੋ ਗਏ 4 ਦਿਨ ਹੋ ਗਏ ਜੀ ਭਾਅ ਲੱਗੇ ਨੂੰ।
ਕੀ ਕਾਰਨ ਕੀ ਹੈ?
ਅੱਜ ਮੋਗਾ ਦੀ ਮੰਡੀ ਦੇ ਵਿੱਚ lal chand kataruchak cabinet ਮੰਤਰੀ ਪਹੁੰਚੇ। ਉਹਨਾਂ ਦੇ ਨਾਲ ਮੋਗਾ ਤੋਂ ਵਿਧਾਇਕ ਡਾਕਟਰ ਅਮਨਦੀਪ ਅਰੋੜਾ ਤੇ ਨਿਹਾਲ ਸਿੰਘ ਵਾਲਾ ਤੋਂ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਵੀ ਸ਼ਾਮਲ ਰਹੇ। ਇਸ ਮੌਕੇ ਜਦੋਂ ਆੜ੍ਹਤੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਆੜ੍ਹਤੀ ਮਿੱਕੀ ਨੇ ਕਿਹਾ ਕਿ ਮੰਡੀਆਂ ਦੇ ਵਿੱਚ ਕਿਸਾਨਾਂ ਵੱਲੋਂ ਕਣਕ ਲਿਆਂਦੀ ਜਾ ਰਹੀ ਹੈ, ਪਰੰਤੂ ਇਹਨਾਂ ਦੀ ਲਿਫਟਿੰਗ ਸਹੀ ਤਰੀਕੇ ਨਾਲ ਨਹੀਂ ਹੋ ਰਹੀ। ਨਾ ਹੀ ਤਾਂ ਸਾਡੇ ਕੋਲ ਟਰਾਲੀਆਂ ਪਹੁੰਚਦੀਆਂ ਹਨ ਅਤੇ ਨਾ ਹੀ ਕੋਈ ਟਰੱਕ ਪਹੁੰਚਦੇ ਹਨ ਕੋਈ ਵੀ ਉੱਥੇ। ਉਹਨਾਂ ਨੇ ਕਿਹਾ ਕਿ ਪਹਿਲਾਂ ਤਾਂ ਬਾਰਦਾਨਾ ਨਹੀਂ ਮਿਲਦਾ ਸੀ, ਮਿੰਨਤਾਂ ਕਰਕੇ ਬਾਰਦਾਨਾ ਲਿਆਂਦਾ, ਪਰੰਤੂ ਹੁਣ ਠੇਕੇਦਾਰਾਂ ਨੂੰ ਬਾਰ-ਬਾਰ ਫੋਨ ਕੀਤਾ ਜਾ ਰਿਹਾ ਹੈ, ਪਰ ਸਾਡੇ ਕੋਲ ਕੋਈ ਟਰੱਕ ਜਾਂ ਟਰਾਲੀ ਨਹੀਂ ਪਹੁੰਚ ਰਹੀ। ਕਣਕ ਦੀ ਬੋਲੀ ਹੋਈ ਨੂੰ 4 ਦਿਨ ਹੋ ਚੁੱਕੇ ਹਨ। ਠੇਕੇਦਾਰ ਨੂੰ ਫੋਨ ਕਰਦੇ ਹਾਂ ਤਾਂ ਉਹ ਸਹੀ ਤਰੀਕੇ ਨਾਲ ਗੱਲਬਾਤ ਨਹੀਂ ਕਰਦਾ। ਇਸ ਮੌਕੇ ਉਹਨਾਂ ਕਿਹਾ ਕਿ ਇਸ ਜਿਹੜਾ ਮੰਡੀਆਂ ਦੇ ਵਿੱਚ ਕੋਈ ਵਧੀਆ ਪ੍ਰਬੰਧ ਨਹੀਂ ਦਿਖ ਰਿਹਾ। ਇਸ ਮੌਕੇ ਜਦੋਂ lal chand kataruchak ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਸੀਂ ਮੋਗਾ ਦੀ ਅਨਾਜ ਮੰਡੀ ਵਿੱਚ ਪਹੁੰਚੇ ਹਾਂ, ਇੱਥੇ ਕਿਸਾਨਾਂ ਅਤੇ ਲੇਬਰ ਦੇ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਪੰਜਾਬ ਸਰਕਾਰ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹਨ। ਉੱਥੇ ਹੀ ਉਹਨਾਂ ਕਿਹਾ ਕਿ ਮੰਡੀਆਂ ਦੇ ਵਿੱਚ ਬਰਸਾਤਾਂ ਦੇ ਮੌਸਮ ਨੂੰ ਦੇਖਦੇ ਹੋਏ ਤਰਪਾਲਾਂ ਦੇ ਪ੍ਰਬੰਧ ਕੀਤੇ ਗਏ ਹਨ। ਇਸ ਵਾਰ ਲੇਬਰ ਦੇ ਰੇਟ ਵੀ ਵਧਾਏ ਗਏ ਹਨ, ਤਾਂ ਉਹਨਾਂ ਦੀ ਮਿਹਨਤ ਉਹਨਾਂ ਨੂੰ ਸਹੀ ਮੁੱਲ ਮਿਲ ਸਕੇ। ਉਹਨਾਂ ਕਿਹਾ ਕਿ ਮੋਗਾ ਦੇ ਕਿਸਾਨਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਜੋ ਮੰਡੀ ਦੇ ਵਿੱਚ ਕੁਝ ਦਿੱਕਤਾਂ ਆ ਰਹੀਆਂ ਹਨ, ਉਹਨਾਂ ਨੂੰ ਜਲਦੀ ਹੀ ਹੱਲ ਕੀਤਾ ਜਾਵੇਗਾ।
ਮੇਰਾ ਨਾਮ ਮਿੱਕੀ ਹੁੰਦਲ ਹੈ ਜੀ। ਸਾਡੀ ਇੱਥੇ ਆੜਤ ਹੈ, ਸਲੀਨਾ ਮੰਡੀ ਦੇ ਵਿੱਚ ਸਾਡੀ ਬ੍ਰਾਂਚ ਹੈ।
ਓਕੇ, ਕੀ ਦਿੱਕਤ ਕੀ ਆ ਰਹੀ ਤੁਹਾਨੂੰ ਜੀ?
ਦਿੱਕਤ ਇਹ ਹੈ ਜੀ, ਪਹਿਲਾਂ ਤਾਂ ਸਾਡੇ ਕੋਲ ਕੋਈ ਬਾਰਦਾਨਾ ਨਹੀਂ ਪਹੁੰਚਿਆ। ਮਿੰਨਤਾਂ ਕਰ ਕਰ ਅਸੀਂ ਬਾਰਦਾਨਾ ਲਿਆ ਤੇ ਹੁਣ ਸਾਡੇ ਕੋਲ ਲਿਫਟਿੰਗ ਲਈ ਉੱਥੇ ਇੱਕ ਵੀ ਟਰੱਕ ਨਹੀਂ ਪਹੁੰਚ ਰਿਹਾ। ਨਿੱਤ ਫੋਨ ਕਰਦੇ ਆ ਠੇਕੇਦਾਰ ਨੂੰ ਵੀ, ਸਾਰੇ ਇੰਸਪੈਕਟਰ ਵੀ ਫੋਨ ਕਰਦੇ ਆ।
ਭਾਅ ਲੱਗ ਚੁੱਕਿਆ ਜੀ?
ਡੇਲੀ ਭਾਅ ਲੱਗ ਚੁੱਕਿਆ ਜੀ, ਉੱਥੇ ਧਾਂਕਾਂ ਲੱਗੀਆਂ ਪਈਆਂ ਬੋਰੀਆਂ ਦੀਆਂ।
ਸਲੀਨਾ?
ਹਾਂਜੀ, ਸਲੀਨਾ ਮੰਡੀ ਤੁਸੀਂ ਜਾ ਕੇ
ਇਹ ਤਾਂ ਕਹਿੰਦੇ ਜੀ ਲਿਫਟਿੰਗ ਬਹੁਤ ਵਧੀਆ ਹੋ ਰਹੀ ਹੈ, ਸਾਰਾ ਕੰਮ ਟਾਈਮ ਟੂ ਟਾਈਮ ਹੋ ਰਿਹਾ।
ਕੋਈ ਲਿਫਟਿੰਗ ਨਹੀਂ ਹੋ ਰਹੀ ਜੀ ਉੱਥੇ, ਤੁਸੀਂ ਜਾ ਕੇ ਦੇਖਿਓ। ਅਸੀਂ ਤਾਂ ਇਹੀ ਵਾਰੀ-ਵਾਰੀ ਬੇਨਤੀ ਕਰ ਰਹੇ ਹਾਂ ਵੀ ਸਾਡਾ ਕਸੂਰ ਦੱਸ ਦਿਓ ਕੀ ਹੈ। ਸਾਨੂੰ ਡੇਲੀ ਕਿਹਾ ਜਾਂਦਾ ਕਿ ਅੱਜ ਟਰੱਕ ਆ ਗਏ ਜੀ, ਅੱਜ ਆ ਗਏ ਜੀ ਉੱਥੇ, ਪਰ ਕੋਈ ਵੀ ਇੱਕ ਟਰੱਕ ਵੀ ਨਹੀਂ ਹੋਈ ਤੱਕ ਪਹੁੰਚਿਆ ਉੱਥੇ।
ਕਿੰਨੇ ਦਿਨ ਹੋ ਗਏ ਭਾਅ ਲੱਗਿਆ ਨੂੰ ਜੀ?
ਉੱਥੇ ਸਾਨੂੰ ਹੋ ਗਏ 4 ਦਿਨ ਹੋ ਗਏ ਜੀ ਭਾਅ ਲੱਗੇ ਨੂੰ।
ਕੀ ਕਾਰਨ ਕੀ ਹੈ, ਕਿਉਂ ਨਹੀਂ ਆਉਂਦੀ?
ਕਾਰਨ ਸਮਝ ਨਹੀਂ ਆਉਂਦੀ ਸਾਨੂੰ ਤਾਂ। ਇੱਕ ਉਹ ਵਿਨੋਦ ਠੇਕੇਦਾਰ ਹੈ, ਉਹ ਨਾ ਉਹਨੂੰ ਬੋਲਣ ਦਾ ਪਤਾ ਸੀ, ਉਹਨੂੰ ਫੋਨ ਕਰਦੇ ਆ ਨਾ ਉਹ ਪਹਿਲੀ ਗੱਲ ਤਾਂ ਫੋਨ ਨਹੀਂ ਚੱਕਦਾ। ਜੇ ਚੱਕਦਾ ਕਹਿ ਦੂਗਾ ਮੈਂ ਠੇਕੇ ਪ੍ਰਧਾਨ ਟਰੱਕ ਯੂਨੀਅਨ ਨੂੰ ਕਹਿ ਤਾ, ਇਹਨਾਂ ਦਾ ਆਪਸ 'ਚ ਹੀ ਨਹੀਂ ਸਮਝ ਆਉਂਦਾ ਵੀ ਕੌਣ ਠੇਕੇਦਾਰ ਆ, ਕਿਹਦੇ ਕੋਲੇ ਟੈਂਡਰ ਆ, ਕੁਝ ਨਹੀਂ ਪਤਾ ਲੱਗਦਾ।
ਹੁਣ ਤੁਹਾਡੀ ਸਰਕਾਰ ਤੋਂ ਕੀ ਮੰਗ ਹੈ?
ਸਾਡੇ 3 ਸੀਜ਼ਨ ਹੋ ਗਏ ਜੀ। ਪਿਛਲੀ ਕਣਕ ਦੇ ਵਿੱਚ ਸੁਸਰੀ ਇੰਨੀ ਪੈ ਗਈ, ਉਦੋਂ ਵੀ ਬੜਾ ਮੰਦਾ ਹਾਲ ਸਾਡਾ ਰਿਹਾ। ਆੜ੍ਹਤੀਆਂ ਦਾ ਦੱਸੋ ਮੈਨੂੰ ਕੀ ਕਸੂਰ ਹੈ? ਝੋਨੇ ਵਾਰੀ ਤਾਂ ਸਾਨੂੰ ਲਿਫਟਿੰਗ ਦੀ ਇੰਨੀ ਪ੍ਰੋਬਲਮ ਆਈ, ਕੋਈ ਟਰੱਕ ਨਹੀਂ ਮਿਲਿਆ ਉਦੋਂ ਵੀ, ਤੇ ਇਸ ਵਾਰੀ ਤੀਜਾ ਸੀਜ਼ਨ ਹੋ ਗਿਆ ਲਗਾਤਾਰ।
ਕਣਕ ਦੀ ਖਰੀਦ ਦਾ ਜਿਹੜਾ ਸਿਲਸਿਲਾ ਆ ਵੀਟ ਪ੍ਰੋਕਿਉਰਮੈਂਟ ਦਾ, ਲਗਾਤਾਰ ਡੇ ਬਾਈ ਡੇ ਉਹ ਪੀਕ ਤੇ ਜਾ ਰਿਹਾ। ਸੋ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਜਿਹੜੇ ਪ੍ਰੋਕਿਉਰਮੈਂਟ ਦੇ ਰਿਗਾਰਡਿੰਗ ਪ੍ਰਬੰਧ ਕੀਤੇ ਆ, ਉਹਨਾਂ ਦਾ ਗਰਾਸ ਰੂਟ ਤੇ ਜਾ ਕੇ ਜਾਇਜ਼ਾ ਲੈਣ ਦੇ ਲਈ ਉਹ ਮੈਂ ਲਗਾਤਾਰ ਮੰਡੀਆਂ 'ਚ ਜਾ ਰਿਹਾ। ਸੋ ਅੱਜ ਵੀ ਮੋਗੇ ਤੋਂ ਸ਼ੁਰੂਆਤ ਕੀਤੀ, ਇਸ ਤੋਂ ਬਾਅਦ ਦੋ ਤਿੰਨ ਜ਼ਿਲ੍ਹਿਆਂ 'ਚ ਹੋਰ ਜਾਣਾ। ਸੋ ਪੰਜਾਬ ਦੇ ਅੰਦਰ ਇਸ ਸੀਜ਼ਨ ਦੇ ਦੌਰਾਨ ਕਿਸਾਨ ਨੂੰ, ਮਜ਼ਦੂਰ ਨੂੰ ਕੋਈ ਦਿੱਕਤ ਨਾ ਆਵੇ, ਇਹਦੇ ਲਈ ਲਗਾਤਾਰ ਮਾਨਯੋਗ ਮੁੱਖ ਮੰਤਰੀ ਜੀ ਦਾ ਆਦੇਸ਼ ਹੈ ਕਿ ਮੰਡੀਆਂ ਦੇ ਅੰਦਰ ਬਕਾਇਦਾ ਜਾ ਕੇ ਉੱਥੇ ਉਹਨੂੰ ਸਾਰੇ ਮਾਹੌਲ ਨੂੰ ਦੇਖਿਆ ਜਾਵੇ, ਸਮਝਿਆ ਜਾਵੇ ਤੇ ਜਿਹੜਾ ਮੈਕੈਨਿਜ਼ਮ ਫੂਡ ਸਪਲਾਈ ਮਹਿਕਮੇ ਦਾ, ਸਰਕਾਰ ਦਾ, ਉਹ ਕਿਵੇਂ ਲਾਗੂ ਹੋ ਰਿਹਾ, ਉਹਦੇ ਧਿਆਨ ਰੱਖੀ ਜਾਵੇ। ਸੋ ਅੱਜ ਮੈਂ ਆਪਣੇ ਪਿਆਰਾ ਜ਼ਿਲ੍ਹਾ ਮੋਗੇ ਦੇ ਵਿੱਚ ਆਇਆ, ਮੋਗੇ ਦੀ ਮੰਡੀ 'ਚ। ਸੋ ਪੰਜਾਬ ਦੀਆਂ ਮੰਡੀਆਂ ਦੇ ਅੰਦਰ ਹੁਣ ਤੱਕ 49 ਲੱਖ ਐਮਟੀ ਕਣਕ ਆ ਚੁੱਕੀ ਹੈ ਔਰ 49 ਲੱਖ ਐਮਟੀ ਦੇ ਵਿੱਚੋਂ 44.5 ਲੱਖ ਐਮਟੀ ਅਸੀਂ ਖਰੀਦ ਚੁੱਕੇ ਹਾਂ ਕਿਸਾਨਾਂ ਦੀ ਜਿਣਸ। ਸੋ ਉਹਦਾ ਜਿਹੜਾ ਬਣਦਾ ਪੈਸਾ ਆ, ਜਿਹੜੀ ਐਮਐਸਪੀ ਦੇ ਮੁਤਾਬਕ 5573 ਕਰੋੜ ਰੁਪਈਆ, ਉਹ ਕਿਸਾਨਾਂ ਦੇ ਖਾਤਿਆਂ 'ਚ ਡਿਲੀਵਰ ਕੀਤਾ ਜਾ ਚੁੱਕਿਆ। ਸੋ ਲਗਾਤਾਰ ਜਿਹੜਾ ਸਾਨੂੰ ਟਾਰਗੇਟ ਮਿਲਿਆ ਕੇਂਦਰੀ ਪੂਲ ਦੇ ਲਈ 124 ਲੱਖ ਐਮਟੀ ਦਾ, ਉਹ ਅਸੀਂ ਪੂਰਾ ਕਰਨ ਦੇ ਲਈ ਇਸ ਕਰਕੇ ਆਸਵੰਦ ਆ ਕਿ ਪੰਜਾਬ ਦੇ ਅੰਦਰ ਇਸ ਵਾਰ ਬੰਪਰ ਫਸਲ ਹੈ, ਝਾੜ ਚੰਗਾ ਆ ਰਿਹਾ। ਸੋ ਇਸ ਚੰਗੇ ਝਾੜ ਦਾ ਜਿੱਥੇ ਕਿਸਾਨ ਨੂੰ ਆਰਥਿਕ ਫਾਇਦਾ ਜਾਂ ਕਿਸਾਨ ਨੂੰ ਲਾਭ ਹੈ, ਉਹਦੇ ਨਾਲ ਦੇ ਨਾਲ ਕੇਂਦਰੀ ਪੂਲ ਦੇ ਅੰਦਰ ਜਿਹੜਾ ਸਾਡਾ ਹਿੱਸਾ ਆ, ਉਹ ਵੀ ਐਕਸਟਰਾ ਐਰਕਾ ਹੋਊਗਾ, ਵਧੂਗਾ। ਸੋ ਲਗਾਤਾਰ ਪੰਜਾਬ ਦੇ ਅੰਦਰ 1864 ਅਸੀਂ ਖਰੀਦ ਕੇਂਦਰ ਬਣਾਏ ਆ। ਸੋ ਇਹ 1864 ਖਰੀਦ ਕੇਂਦਰਾਂ ਦੇ ਵਿੱਚ ਲਗਭਗ 8 ਲੱਖ ਕਿਸਾਨ ਜਿਹੜਾ ਆ, ਉਹਨੇ ਆਉਣਾ ਆਪਣੀ ਜਿਣਸ ਲੈ ਕੇ। ਸੋ ਹੁਣ ਤੱਕ 1.5 ਲੱਖ ਕਰੀਬ ਦੇ ਕਿਸਾਨ ਜਿਹੜਾ ਉਹ ਮੰਡੀ 'ਚ ਆਇਆ, ਉਹਨੂੰ ਅਸੀਂ ਪੇਮੈਂਟ ਕਰ ਚੁੱਕੇ ਆ। ਅੱਜ ਵੀ ਮੈਂ ਮੋਗੇ 'ਚ ਆਇਆ, ਇੱਥੇ ਅੰਮ੍ਰਿਤਪਾਲ ਜਿਹੜੇ ਕਿਸਾਨ ਨੇ, ਉਹਨਾਂ ਦੀ ਢੇਰੀ ਦੀ ਪਰਚੇਜ਼ ਕੀਤੀ ਹੈ, ਪਨਸਪ ਦੀ ਖਰੀਦ ਹੈਗੀ ਆ। ਸੋ 24 ਘੰਟੇ ਦੇ ਵਿੱਚ ਵਿੱਚ ਜਿਹੜਾ ਪੈਸਾ ਕਿਸਾਨਾਂ ਦੇ ਖਾਤਿਆਂ 'ਚ ਪਾਉਣ ਦਾ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਦਾ ਵਾਅਦਾ, ਉਹਦੇ ਤੇ ਅਮਲ ਕੀਤਾ ਜਾ ਰਿਹਾ। ਸੋ ਮੈਨੂੰ ਖੁਸ਼ੀ ਹੈ ਕਿ ਇਸ ਵਾਰ ਕਿਸਾਨ ਮੰਡੀਆਂ 'ਚੋਂ ਖੁਸ਼ ਹੋ ਕੇ ਜਾ ਰਿਹਾ, ਉਹ ਆਉਂਦਾ ਹੈ, ਉਹਦੀ ਢੇਰੀ ਟਾਈਮ ਸਿਰ ਚੱਕੀ ਜਾ ਰਹੀ ਹੈ ਔਰ 24 ਘੰਟੇ ਦੇ ਵਿੱਚ ਵਿੱਚ ਉਹਦੇ ਪੈਸੇ ਉਹਦੇ ਖਾਤੇ 'ਚ ਪੈ ਰਹੇ ਆ। ਸੋ ਲਗਾਤਾਰ ਇਹ ਜਿਹੜਾ ਸੀਜ਼ਨ ਹੈ, ਇਹ ਡੇ ਬਾਈ ਡੇ ਆਪਣੀ ਪੀਕ ਤੇ ਜਾ ਰਿਹਾ। ਸੋ ਅੱਜ ਮੋਗੇ ਮੰਡੀ 'ਚ ਆਇਆ, ਬੜੇ ਸ਼ਾਨਦਾਰ ਪ੍ਰਬੰਧ ਨੇ। ਸੋ ਲਗਾਤਾਰ ਨਾਟ ਏ ਓਨਲੀ ਕਿਸਾਨ ਬਲਕਿ ਜਿਹੜੀਆਂ ਵੀ ਹੋਰ ਫੈਕਲਟੀਜ਼ ਨੇ ਜਿਹੜੀਆਂ ਪ੍ਰੋਕਿਉਰਮੈਂਟ ਨਾਲ ਜੁੜੀਆਂ ਆ, ਇੱਕ ਬੜਾ ਵੱਡਾ ਫੈਸਲਾ ਮਾਨਯੋਗ ਮੁੱਖ ਮੰਤਰੀ ਜੀ ਨੇ ਲਿਆ, ਜਿਹੜੇ ਸਾਡੇ ਗੱਲਾ ਮਜ਼ਦੂਰ, ਸੋਰੀ ਲੋਡਿੰਗ ਵਾਲੇ ਮਜ਼ਦੂਰ ਨੇ, ਉਹਨਾਂ ਦੀ ਰੇਟ ਰਿਵਾਈਜ਼ ਕੀਤੇ ਆ ਤੇ ਅੰਦਾਜ਼ਨ 10 ਕਰੋੜ ਰੁਪਈਆ ਜਿਹੜਾ ਉਹ ਲੋਡਿੰਗ ਵਾਲੇ ਮਜ਼ਦੂਰਾਂ ਨੂੰ ਵੀ ਸੀਜ਼ਨ 'ਚ ਉਹਨਾਂ ਦੇ ਰਿਵਾਈਜ਼ ਹੋਏ ਰੇਟਾਂ ਮੁਤਾਬਕ ਵਾਧਾ ਮਿਲਣਾ। ਸੋ ਸਾਰੇ ਪ੍ਰਬੰਧ ਮਤਲਬ ਕੀਤੇ ਆ, ਕਿਸਾਨ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ ਮੰਡੀ 'ਚ। ਕੱਲਾ ਕੱਲਾ ਦਾਣਾ MSP ਦੇ ਉੱਤੇ ਉਹਦੀ ਪੇਮੈਂਟ ਕਰਕੇ ਉਹਨੂੰ ਦੇਵਾਂਗੇ।
ਸਰ, ਲੇਬਰ ਦੀ ਕਮੀ ਬੜੀ ਆ ਰਹੀ ਹੈ ਜੀ।
ਚਲੋ ਲੇਬਰ ਬੇਸਿਕਲੀ ਬੜਾ ਬਿਗੇਸਟ ਸੀਜ਼ਨ ਹੁੰਦਾ ਪੈਡੀ ਔਰ ਵੀਟ ਦਾ, ਕਿਤੇ ਨਾ ਕਿਤੇ ਮਾੜੀ ਮੋਟੀ ਕੋਈ ਪ੍ਰੋਬਲਮ ਆ ਵੀ ਜਾਂਦੀ ਹੈ, ਲੇਕਿਨ ਮਜ਼ਦੂਰਾਂ ਦੇ ਰੇਟ ਵੀ ਰਿਵਾਈਜ਼ ਕੀਤੇ, ਇਹਦੇ ਬਾਵਜੂਦ ਜੇ ਮਜ਼ਦੂਰਾਂ ਦੀ ਸ਼ਾਰਟੇਜ ਹੈ, ਲੇਕਿਨ ਉਹਨੂੰ ਪੂਰੀ ਕਰਾਂਗੇ ਕਿਸੇ ਨਾ ਕਿਸੇ ਢੰਗ ਦੇ ਨਾਲ। ਮੰਡੀ ਦੇ ਵਿੱਚੋਂ ਨਾ ਕੋਈ ਲਿਫਟਿੰਗ ਦਾ ਮਤਲਬ ਅਸੀਂ ਘਾਟ ਆਉਣ ਦੇਵਾਂਗੇ। ਹੁਣ ਤੱਕ 10 ਲੱਖ MT lifting ਵੀ ਅਸੀਂ ਕਰ ਲਈ ਹੈ। ਸੋ ਸਮੂਥਲੀ ਸਾਡਾ ਸੀਜ਼ਨ ਚੱਲ ਰਿਹਾ ਔਰ ਲੱਗਦਾ ਵੀ ਇਹ ਸੀਜ਼ਨ ਕਾਫੀ ਵਧੀਆ ਫਰੂਟਫੁਲ ਰਹੂਗਾ ਇਸ ਵਾਰ।
ਸਰ, ਕਈ ਮੰਡੀਆਂ ਸਰ ਕੰਡਮ ਬਾਰਦਾਨਾ ਪਿਆ ਸਰ, ਬਹੁਤ ਆਇਆ ਸਰ।
ਬਿਲਕੁਲ ਨਹੀਂ ਯੂਜ਼ ਕਰਾਂਗੇ ਕੰਡਮ ਬਾਰਦਾਨਾ, ਕੋਈ ਐਸੀ ਗੱਲ ਨਹੀਂ ਹੈ। ਸਾਡੇ ਕੋਲ ਬਾਰਦਾਨਾ ਕੰਪਲੀਟ ਹੈਗਾ, ਨਵਾਂ ਬਾਰਦਾਨਾ ਵੀ ਹੈ। ਸੋ ਜਿੱਥੇ ਜਿੱਥੇ ਵੀ ਉਹਦੀ ਲੋੜ ਹੈਗੀ ਆ ਉਹ ਅਸੀਂ ਪਹੁੰਚਦਾ ਕਰ ਦਿੱਤਾ ਗਿਆ। ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਾ ਕ੍ਰੇਟ ਦੀ ਰਹੂਗੀ ਨਾ ਤਰਪਾਲਾਂ ਦੀ ਰਹੂਗੀ, ਪੂਰੇ ਪ੍ਰਬੰਧ ਕੀਤੇ ਆ। ਮਾਨ ਸਾਹਿਬ ਜੀ ਦਾ ਇਹ ਬੜਾ ਸਪਸ਼ਟ ਆਦੇਸ਼ ਹੈ ਕਿ ਮੰਡੀ ਦੇ ਅੰਦਰ ਜਿਹੜਾ ਕੱਲਾ ਕੱਲਾ ਦਾਣਾ ਉਹ ਮਤਲਬ ਉਹਦੀ ਖਰੀਦ ਵੀ ਕਰਾਂਗੇ ਔਰ ਮਤਲਬ MSP ਦੇ ਮੁਤਾਬਕ 2425 ਰੁਪਈਆ ਉਹ ਕਿਸਾਨ ਦੇ ਖਾਤੇ 'ਚ ਪਾਵਾਂਗੇ।
ਸਰ, ਇੱਕ ਬੇਨਤੀ ਸੀਗੀ, 15 ਦਿਨ ਲਈ ਸਪੈਸ਼ਲ ਵਗੈਰਾ ਕੋਈ ਰੋਕਥਾਮ ਖਾਦ ਦਾ ਰੈਕ ਸੀ ਅੱਜ ਤੇ ਟਰਾਲੀਆਂ ਇਸ ਕਰਕੇ ਨਹੀਂ ਮਿਲ।
ਸਰ, ਝੋਨੇ ਦੀ ਫਸਲ।
ਇਹ ਹੁਣ ਮਲਟੀ ਕਿਸਮ ਦੀਆਂ ਪ੍ਰੋਬਲਮ ਨੇ, ਜੇ ਆਪਾਂ ਇੱਧਰੋਂ ਰੋਕ ਲਈਏ ਫਿਰ ਦੂਜੇ ਪਾਸੇ ਲਿਫਟਿੰਗ ਦੀ ਪ੍ਰੋਬਲਮ ਆਣੀ ਹੈ।
ਸਰ, ਲਿਫਟਿੰਗ ਦਾ 4 ਦਿਨ ਤੋਂ ਹੋ ਹੀ ਨਹੀਂ ਰਹੀ ਮੰਡੀ, ਸਾਰੀ ਮੰਡੀ 'ਚ ਸਰ ਬੋਰੀਆਂ ਬੋਰੀਆਂ।
ਸੋ ਇਹ ਨਹੀਂ, ਅੱਜ ਤੁਹਾਡੀ ਜਾਣਕਾਰੀ ਦੇ ਨਾਲ ਸਪੈਸ਼ਲ ਲੱਗੀਆਂ ਨੇ,
ਸਰ, ਸਪੈਸ਼ਲ ਅੱਜ ਲੱਗੀ ਹੈ, ਲੇਕਿਨ ਪਿਛਲੇ 3 ਦਿਨ ਤੋਂ।
ਅੱਜ ਸਪੈਸ਼ਲ ਲੱਗੀਆਂ ਨੇ। ਸੈਕੰਡ ਮੈਂ ਇਹ ਵੀ ਗੱਲ ਕਹਿ ਦੇਵਾਂ ਵੀ 2, 3, 4 ਦਿਨ ਹੀ ਪਹਿਲੋਂ ਜਿਹੜੀ ਹੈ ਨਾ ਅਰਾਈਵਲ ਆਣੀ ਸ਼ੁਰੂ ਹੋਈ ਹੈ। ਸੋ ਕੋਈ ਪ੍ਰੋਬਲਮ ਨਹੀਂ ਆਊ।
ਸਰ, ਪੰਜਾਬ ਸਰਕਾਰ ਵੱਲੋਂ ਕੀ ਰਿਕਮੈਂਡੇਸ਼ਨ ਕਿਸਾਨਾਂ ਨੂੰ ਕੀਤੀਆਂ ਜਾ ਰਹੀਆਂ ਝੋਨੇ ਦੀ ਫਸਲ ਨੂੰ ਲੈ ਕੇ? ਝੋਨਾ ਦਾ ਸੀਜ਼ਨ ਸ਼ੁਰੂ ਹੋ ਰਿਹਾ ਸਰ, ਕੀ ਰਿਕਮੈਂਡ ਕਰ ਰਹੀ ਪੰਜਾਬ ਸਰਕਾਰ?
ਜੋ ਸਾਡਾ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਉਹ ਬਣਾਊਗੀ ਪ੍ਰੋਟੋਕਾਲ, ਜਿਨ੍ਹਾਂ ਬੀਜਾਂ ਨੂੰ ਉਹ ਆਥੋਰਾਈਜ਼ ਕਰਨਗੇ ਉਹੀ ਅਸੀਂ ਕਿਸਾਨ ਨੂੰ ਅਪੀਲ ਕਰਾਂਗੇ ਵੀ ਉਹ ਬੀਜੋ।
ਝੋਨਾ ਬੀਜਣ ਦੀ ਸਰ ਡੇਟ ਜਿਹੜੀ 1 ਜੂਨ ਤੋਂ ਕਰ ਦਿੱਤੀ ਗਈ ਹੈ।
ਹਾਂ, ਬਿਲਕੁਲ ਬਿਲਕੁਲ 1 ਜੂਨ ਤੋਂ ਕੀਤੀ ਹੈ। ਪਹਿਲੀ ਜੂਨ ਨੂੰ 5 ਜ਼ਿਲ੍ਹੇ ਆ, ਫਿਰ ਉਸ ਤੋਂ ਬਾਅਦ ਮਤਲਬ ਨੈਕਸਟ ਅਗਲੇ ਅਗਲੇ ਜੋ ਵੀ ਡੇਟਾਂ ਮਿਲੀਆਂ ਜ਼ਿਲ੍ਹਿਆਂ ਨੂੰ। ਸੋ ਅਗਲੇ ਵੀ ਪ੍ਰਬੰਧ ਪੂਰੇ ਸਾਡੇ।